ਹਾਂਜੀ, ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਣਕ ਦੀ ਫਸਲ ਹੈ, ਕੁਛ ਨਿਸਰੀ, ਕੁਛ ਨਿਸਰਨ ਲੱਗ ਰਹੀ ਹੈ, ਕੁਛ ਕੀ ਐਦਾਂ ਮਰੋੜੀਆਂ ਪੈ ਰਹੀਆਂ ਨੇ ਝੰਡੇ ਪੱਤੇ ਨੂੰ, ਕੁਛ ਕੀ ਹੈ ਪੀਲਾਪਣ ਆ ਰਿਹਾ ਝੰਡੇ ਪੱਤੇ ਤੇ। ਸਿਰਫ ਹੋ ਰਿਹਾ ਹੈ ਮੌਸਮ ਦੀ ਮਾਰ ਕਰਕੇ। ਅੱਜ ਕੱਲ੍ਹ ਮੌਸਮ ਆ, ਕਈ ਵਾਰੀ ਗਰਮੀ ਪੈ ਜਾਂਦੀ ਹੈ, ਠੰਡ ਪੈ ਜਾਂਦੀ ਹੈ, ਫਸਲ ਸਟ੍ਰੈਸ ਲੈ ਜਾਂਦੀ ਹੈ, ਦਿੱਕਤ ਆ ਜਾਂਦੀ ਹੈ, ਝਾੜ ਤੇ ਵੀ ਬਹੁਤ ਦਿੱਕਤ ਆਉਂਦੀ ਹੈ ਜਿੱਦਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ ਜੀ।
ਹੋਰ ਕੰਮ ਕਾਰ ਠੀਕ ਹੈ?
ਵਧੀਆ ਜੀ, ਵਧੀਆ।
ਸਪਰੇਅ ਕਰ ਰਹੇ ਹੋ ਕਣਕ ਤੇ?
ਹਾਂਜੀ ਹਾਂ।
ਹੈਂ ਜੀ?
ਹਾਂਜੀ, ਸਪਰੇਅ ਕਰ ਰਹੇ ਜੀ।
ਕਾਹਦੀ ਕਰ ਰਹੇ ਹੋ?
ਇਹ ਕਰ ਰਹੇ ਜੀ ਆਪਣੇ ਜਿਵੇਂ ਮੌਸਮ ਐਤਕੀ ਠੀਕ ਨਹੀਂ ਹੈਗਾ ਜੀ।
ਧੁੱਪ ਪੈ ਜਾਂਦੀ ਹੈ ਕਦੇ, ਠੰਡ
ਧੁੱਪ ਪੈ ਜਾਂਦੀ ਹੈ ਜੀ, ਠੰਡ ਹੋ ਜਾਂਦੀ ਹੈ, ਕਦੇ ਧੁੱਪ ਪੈ ਜਾਂਦੀ ਹੈ।
ਅੱਛਾ।
ਇਹ ਜਿਵੇਂ ਆਪਾਂ ਨੂੰ ਬੰਦੇ ਨੂੰ ਤਾਪਮਾਨ ਜਿਹਾ ਹੋ ਜਾਂਦਾ, ਐ ਹੋ ਜਾਂਦਾ ਜੀ।
ਗਰਮ ਸਰਦ ਹੋ ਜਾਂਦੇ ਫਸਲਾਂ ਵੀ ਗਰਮ ਸਰਦ ਹੁੰਦੀਆਂ ਨੇ।
ਹਾਂ ਜੀ, ਹਾਂ। ਲਾਹੌਰ ਜੀ, ਵੀ ਜੀਵ ਇੱਕ।
ਹਾਂ, ਇਹਦੇ ਕਾਰਨ ਕੀ ਹੈ, ਦਾਣੇ ਮਾਜੂ ਪੈ ਜਾਂਦੇ ਨੇ।
ਹਾਂ ਜੀ, ਹਾਂ।
ਜਾਂ ਬੱਲੀ ਦੇ ਹੇਠਲੇ ਸਿਰੇ ਦਾਣੇ ਖਾਲੀ ਰਹਿ ਜਾਂਦੇ।
ਖਾਲੀ ਰਹਿ ਜਾਂਦੇ ਨੇ ਜਿਹੜੇ ਜੀ, ਹੁਣ ਉਹਦੇ ਨਾਲ ਵਧੀਆ ਬਣ ਜਾਣਗੇ ਜੀ ਇਹ।
ਸਹੀ ਗੱਲ ਹੈ, ਸਪਰੇਅ ਨਾਲ।
ਹਾਂ ਜੀ, ਹਾਂ।
ਇਹ ਸਪਰੇਅ ਸਟ੍ਰੈਸ ਤੋਂ ਬਚਾਉਂਦੀ ਹੈ।
ਹਾਂ ਜੀ, ਹਾਂ।
ਜਿਹੜਾ ਇਹਦਾ ਝੰਡਾ ਪੱਤਾ ਉਹਨੂੰ ਮਜ਼ਬੂਤ ਕਰਦੀ ਹੈ।
ਉਹਨੂੰ ਤਕੜਾ ਕਰ ਦਿੰਦੀ ਹੈ ਜੀ।
ਬਾਕੀ ਖੁਰਾਕੀ ਤੱਤ ਮਿਲਦੇ ਨੇ।
ਹਾਂ ਜੀ, ਹਾਂ।
ਕਈ ਵਾਰੀ ਦਿਨ ਦਾ ਟੈਂਪਰੇਚਰ ਹਾਈ ਹੋ ਜਾਂਦਾ ਹੈ।
ਹਾਂ ਜੀ।
ਰਾਤ ਨੂੰ ਇਹਦਾ ਠੰਡ ਪੈ ਜੇ, ਫਸਲ ਵੀ ਗਰਮ ਸਰਦ ਹੋ ਜਾਂਦੀ ਹੈ।
ਠੰਡ ਪੈ ਜਾਂਦੀ ਜੀ। ਉਹੀ ਚੀਜ਼ ਜੀ, ਬੰਦੇ ਵਾਲੀ ਕੰਮ ਹੋ ਰਿਹਾ ਜੀ।
ਦਾਣੇ ਮਾਜੂ ਰਹਿ ਜਾਂਦੇ ਨੇ।
ਹਾਂ ਜੀ, ਹਾਂ।
ਝਾੜ ਨਹੀਂ ਦਿੰਦੇ।
ਬਹੁਤ ਫਰਕ ਪੈਂਦਾ ਜੀ।
ਪਹਿਲਾਂ ਨਹੀਂ ਸਪਰੇਅ ਕਰਦੇ ਹੁੰਦੇ ਸੀ ਬਾਈ?
ਪਹਿਲਾਂ ਅੱਜ ਤੋਂ 5-7 ਸਾਲ ਪਹਿਲਾਂ ਹੀ ਮੌਸਮ ਵਧੀਆ ਰਹਿੰਦਾ ਸੀਗਾ, ਠੰਡ ਰਹਿੰਦੀ ਸੀ, ਠੰਡ 'ਚ ਪੱਕ ਜਾਂਦੀ ਸੀ।
ਲਗਾਤਾਰ ਰਹਿੰਦੀ ਸੀ।
ਠੰਡ 'ਚ ਪੱਕ ਜਾਂਦੀ ਸੀ ਕਣਕ।
ਹਾਂ।
ਆਹ ਹੁਣ ਤਾਂ ਸਾਲ ਡੇਢ ਸਾਲ ਹੋ ਗਿਆ, ਬਸ ਇਹੀ ਹੀਲੇ ਹੋ ਰਹੇ ਨੇ ਜੀ।
ਹੁਣ ਤੁਸੀਂ ਐਂ ਲਾ ਲਓ ਵੀ ਜਨਵਰੀ ਫਰਵਰੀ 'ਚ ਵੀ ਕਿੰਨੀ ਗਰਮੀ ਹੈ।
ਹਾਂ, ਦੇਖੋ ਹੁਣ ਵੀ ਗਰਮੀ ਆ ਰਹੀ ਹੈ ਮੈਨੂੰ।
ਹਾਂ, ਗਰਮੀ ਆ ਰਹੀ।
ਕਿੰਨਾ ਕੁ ਕੰਮ ਕਰ ਰਹੇ ਆਪਾਂ।
ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਤਾਂ ਕੰਮ ਵੀ ਨਹੀਂ ਉਤਰਦਾ ਸੀ।
ਕੀ ਹੁੰਦਾ ਸੀ ਨਾ, ਮਾਰਚ ਦੇ ਅਖੀਰ ਤੱਕ, ਚੜ੍ਹਦੇ ਅਪ੍ਰੈਲ ਤੱਕ ਵੀ ਪੂਰੀ ਠੰਡ ਹੁੰਦੀ ਸੀ ਵਧੀਆ।
ਹੋਰ ਜੀ, ਹੋਰ।
ਫਸਲ ਆ ਕੀ ਹੈ, ਪੂਰੀ ਠੰਡ 'ਚ ਪੱਕ ਜਾਂਦੇ ਸੀ।
ਹਾਂ ਜੀ।
ਦਾਣਾ ਵਧੀਆ ਗਰੋਥ ਕਰਦਾ ਸੀ।
ਹਾਂ ਜੀ, ਹਾਂ।
ਅੱਜ ਕੱਲ੍ਹ ਕੀ ਹੈ, ਹੁਣ ਤੁਸੀਂ ਲਾ ਲਓ ਵੀ ਜਨਵਰੀ ਫਰਵਰੀ 'ਚ ਵੀ ਕਿੰਨੀ ਗਰਮੀ ਪੈ ਰਹੀ ਹੈ।
ਗਰਮੈਸ਼ ਹੋ ਰਹੀ ਹੈ ਜੀ।
ਫਸਲ ਵੀ ਪ੍ਰਭਾਵਿਤ ਹੁੰਦੀ ਹੈ।
ਹੋਰ ਜੀ।
ਬਹੁਤ ਦਿੱਕਤ ਆਉਂਦੀਆਂ ਨੇ, ਤਾਂ ਵੀ ਸਮੇਂ ਦੇ ਅਨੁਸਾਰ ਸਪਰੇਅ ਕਰਨੀ ਪੈਂਦੀ ਹੈ। ਤੇ ਖਰਚੇ ਵਧ ਰਹੇ ਨੇ।
ਹਾਂ ਜੀ।
ਹਨਾ?
ਹੋਰ ਜੀ।
ਮਾਰ ਤਾਂ ਕਿਸਾਨ ਨੂੰ ਬਹੁਤ ਵੱਡੀ ਪੈ ਰਹੀ ਹੈ।
ਬਹੁਤ ਜ਼ਿਆਦਾ ਪੈ ਰਹੀ ਹੈ ਜੀ।
ਜਿਹੜੇ ਸਾਲ ਮੌਸਮ ਗਰਮ ਰਹਿ ਜੇ, ਫਸਲ ਉਨਾ ਝਾੜ ਨਹੀਂ ਦਿੰਦੀ। ਜਿਸ ਸਾਲ ਕੀ ਠੰਡ ਵੱਧ ਪੈ ਜੇ, ਲੰਬਾ ਟਾਈਮ ਪੈ ਜੇ, ਫਸਲ ਹੈ ਝਾੜ ਵਧੀਆ ਦੇਊਗੀ, ਦਾਣਾ ਮਾਜੂ ਘੱਟ ਰਹੂਗਾ, ਬੱਲੀ 'ਚ ਪ੍ਰੋਪਰ ਸਿਰੇ ਤੱਕ ਦਾਣੇ ਹੋਣਗੇ। ਜਿਸ ਸਾਲ ਮੌਸਮ ਖਰਾਬ ਰਹਿ ਜੇ, ਟੈਂਪਰੇਚਰ ਕਦੇ ਗਰਮ ਹੋ ਜੇ, ਕਦੇ ਠੰਡਾ ਹੋ ਜੇ, ਫਸਲ ਸਹੀ ਨਹੀਂ ਹੁੰਦੀ। ਉਹਦੇ ਨਾਲ ਕੀ ਹੈ, ਦਾਣੇ ਮਾਜੂ ਰਹਿੰਦੇ ਨੇ, ਬੱਲੀ ਦੇ ਹੇਠਲੇ ਸਿਰੇ ਤੇ ਦਾਣੇ ਖਾਲੀ ਰਹਿ ਜਾਂਦੇ ਨੇ, ਉੱਪਰੋਂ ਖਾਲੀ ਰਹਿ ਜਾਂਦੇ ਨੇ, ਮਰੋੜੀਆਂ ਪੈਣ ਲੱਗ ਜਾਂਦੀਆਂ ਨੇ, ਬੱਲੀ ਸਹੀ ਨਹੀਂ ਆਉਂਦੀ। ਸਿਰਫ ਕੀ ਹੈ, ਮੌਸਮ ਕਰਕੇ। ਇਸ ਕਰਕੇ ਕੀ ਆਪਾਂ NPK, zinc ਤੇ ਬੋਰਨ ਦੀ ਸਪਰੇਅ ਕਰ ਰਹੇ ਹਾਂ।
ਤੇ ਨਾਲ ਤੇਲੇ ਦੀ ਕਰ ਰਹੇ ਹਾਂ। ਇਸ ਨਾਲ ਕੀ ਆ, ਫਸਲ ਤੇ ਸਟ੍ਰੈਸ ਫਰੀ ਹੋ ਜਾਂਦਾ, ਗਰਮੈਸ਼ ਦਾ ਜਿਹੜਾ ਅਟੈਕ ਨਹੀਂ ਹੁੰਦਾ। ਕੋਰਾ ਪੈ ਜੇ, ਇੱਕੋ ਲਖਤ ਠੰਡ ਪੈ ਜੇ, ਧੁੱਪ ਪੈ ਜੇ, ਉਹ ਅਟੈਕ ਹੋਣ ਤੋਂ ਜਿਹੜਾ ਬਚਾਉਂਦੀ ਹੈ। ਇਸ ਸਪਰੇਅ ਨਾਲ ਕੀ ਹੈ, ਝੰਡੇ ਪੱਤੇ ਤੇ ਪੂਰੀ ਆਪਣੀ ਲੇਅਰ ਬਣਾ ਲੈਂਦਾ। ਜਿਹੜੇ ਇਹ ਜ਼ਿੰਕ ਬੋਰਨ ਹੈ, ਪੋਟਾਸ਼ ਹੈ, ਇਹ ਪੂਰੇ ਜਿਹੜੇ ਖੁਰਾਕੀ ਤੱਤ ਨੇ ਝੰਡੇ ਪੱਤਾ ਲੈ ਲੈਂਦਾ, ਜਿਸ ਕਾਰਨ ਸਟ੍ਰੈਸ ਨਹੀਂ ਪੈਂਦੀ ਫਸਲ ਤੇ, ਮਾਜੂ ਦਾਣਾ ਨਹੀਂ ਹੁੰਦਾ ਜਲਦੀ। ਬਾਕੀ ਦਾਣੇ ਜਿਹੜਾ ਪੂਰੀ ਗਰੋਥ ਕਰਦੇ ਨੇ। ਬਾਕੀ ਤੇਲੇ ਵਾਲੀ ਪਈ ਹੈ ਨਾਲ, ਜਿਹੜੇ ਰਸ ਚੂਸਕ ਤੇਲਾ ਹੁੰਦਾ, ਉਹ ਵੀ ਦਾਣੇ ਨੂੰ ਕਿਤੇ ਨਾ ਕਿਤੇ, ਨਾੜੀ ਨੂੰ, ਪੱਤਿਆਂ ਨੂੰ ਕਮਜ਼ੋਰ ਬਣਾਉਂਦਾ। ਬਾਕੀ ਇੱਦਾਂ ਮਰੋੜੀ ਪੈਂਦੀ ਹੈ, ਉਸ ਚੀਜ਼ ਨੂੰ ਵੀ ਸੈੱਟ ਕਰਦਾ। ਇਹ ਕੀ ਹੈ, ਸਮੇਂ ਅਨੁਸਾਰ ਮੌਸਮ ਦੀ ਤਬਦੀਲੀ ਕਰਕੇ ਜਾਂ ਕੋਈ ਸਟ੍ਰੈਸ ਸਪਰੇਅ ਦੀ ਕਰਕੇ, ਉਹਦੇ ਕਾਰਨ ਮਰੋੜੀ ਪੈਂਦੀ ਹੈ, ਉਹ ਚੀਜ਼ ਨੂੰ ਵੀ ਸੈੱਟ ਕਰੂਗੀ। ਸਾਰੇ ਭਰਾਵਾਂ ਨਾਲ ਇਹ ਗੱਲ ਸ਼ੇਅਰ ਕਰ ਰਹੇ ਸੀ, ਤੁਸੀਂ ਵੀ ਸਮੇਂ ਅਨੁਸਾਰ ਮੌਸਮ ਨੂੰ ਦੇਖਦੇ ਹੋਏ ਕੀ ਹੈ, ਧੁੱਪਾਂ ਪੈ ਰਹੀਆਂ ਨੇ, ਸਮੇਂ ਤੋਂ ਪਹਿਲਾਂ ਜਿਹੜੀ ਫਸਲ ਆ ਉਹ ਨਿਸਰਨ ਲੱਗ ਰਹੀ ਹੈ, ਝਾੜ ਤੇ ਵੀ ਫਰਕ ਪੈਂਦਾ। ਬਾਕੀ ਤੇਲਾ ਦੇਖਿਆ ਜਾਵੇ ਤੇ ਸਪਰੇਅ ਕੀਤੀ ਜਾਵੇ। ਅੱਜ ਕੱਲ੍ਹ ਕੀ ਹੈ, ਫਰਵਰੀ ਦੇ ਵਿੱਚ ਵੀ ਕਿੰਨੀ ਗਰਮੈਸ਼ ਹੈ, ਜਨਵਰੀ ਵਿੱਚ ਵੀ ਗਰਮੈਸ਼ ਪਈ ਹੈ, ਜਦ ਕਿ ਇਹ ਅਪ੍ਰੈਲ 'ਚ ਹੋਣਾ ਸੀ ਇੰਨਾ ਟੈਂਪਰੇਚਰ। ਇਹ ਟੈਂਪਰੇਚਰ ਆਪਾਂ ਨੂੰ ਫਰਵਰੀ ਜਨਵਰੀ 'ਚ ਵੀ ਦੇਖਣ ਨੂੰ ਮਿਲ ਰਿਹਾ, ਜਿਸ ਕਾਰਨ ਫਸਲਾਂ ਦੇ ਝਾੜ ਤੇ ਬਹੁਤ ਅਸਰ ਪੈਂਦਾ। ਦਾਣਾ ਸਹੀ ਗਰੋਥ ਨਹੀਂ ਕਰਦਾ, ਦਾਣੇ ਮਾਜੂ ਰਹਿ ਜਾਂਦੇ ਨੇ, ਦਾਣੇ ਬੱਲੀ 'ਚ ਵੀ ਘੱਟ ਪੈਂਦੇ ਨੇ, ਆਕਾਰ ਘੱਟ ਬਣਾ ਪਾਉਂਦੇ ਨੇ। ਬਾਕੀ ਇੱਦਾਂ ਮਰੋੜੀਆਂ ਪੈ ਜਾਂਦੀਆਂ ਨੇ, ਫਸਲ ਨੂੰ ਬਹੁਤ ਦਿੱਕਤ ਆਉਂਦੀ ਹੈ। ਜਦ ਕਿ ਇਹ ਸਪਰੇਅ ਨਾਲ ਬਹੁਤ ਫਰਕ ਪੈ ਜਾਂਦਾ, NPK ਨਾਲ, ਜ਼ਿੰਕ ਨਾਲ, ਬੋਰਨ ਨਾਲ, ਬਾਕੀ ਤੇਲੇ ਵਾਲੀ ਨਾਲ ਕਰਨ ਨਾਲ ਫਸਲਾਂ ਸਟ੍ਰੈਸ ਫਰੀ ਹੋ ਜਾਂਦੀ ਹੈ। ਸਾਰੇ ਭਰਾਵਾਂ ਨੂੰ ਬੇਨਤੀ ਹੈ, ਮੌਕੇ ਮੌਕੇ ਅਨੁਸਾਰ, ਸਮੇਂ ਸਮੇਂ ਅਨੁਸਾਰ ਜਦੋਂ ਵੀ ਕੋਈ ਵੀ ਸਟੇਜ ਆਉਂਦੀ ਹੈ ਫਸਲ ਦੀ, ਉਸ ਨੂੰ ਵਾਚਿਆ ਜਾਵੇ, ਦੇਖਿਆ ਜਾਵੇ ਤੇ ਜ਼ਿਆਦਾ ਯੂਰੀਆ ਨਾ ਪਾਇਆ ਜਾਵੇ। ਜਦ ਕਿ ਯੂਰੀਏ ਦੀ ਡੋਜ਼ ਆਪਾਂ ਨੇ ਕਿਸਾਨ ਭਰਾਵਾਂ ਨੇ ਬਹੁਤ ਤੇਜ਼ ਕਰਤੀ, ਬਹੁਤ ਵਧਾਤੀ, ਸ਼ਾਰਟੇਜ ਕਰਤਾ। ਫਸਲ ਨੂੰ ਕੀ ਆ, ਮੌਕੇ ਤੇ ਜਿਹੜੇ ਬਣਦੇ ਤੱਤ ਨੇ ਉਹ ਦਿੱਤੇ ਜਾਣ। ਯੂਰੀਏ ਦੀ ਲੋੜ ਆ, ਯੂਰੀਆ ਦਿੱਤਾ ਜਾਵੇ, ਮੈਗਨੀਜ਼ ਦੀ ਲੋੜ ਆ, ਮੈਗਨੀਜ਼ ਦਿੱਤਾ ਜਾਵੇ, ਪੋਟਾਸ਼ ਦੀ ਲੋੜ ਹੈ, ਮੈਗਨੀਜ਼ ਦੀ ਲੋੜ ਹੈ, ਜ਼ਿੰਕ ਦੀ ਲੋੜ ਹੈ, ਬੋਰਨ ਦੀ ਲੋੜ ਹੈ, ਉਹ ਮੌਕੇ ਤੇ ਹੀ ਉਸ ਨੂੰ ਜਿਹੜੇ ਖੁਰਾਕੀ ਤੱਤ ਦਿੱਤੇ ਜਾਣ, ਫੇਰ ਹੀ ਫਸਲ ਆ ਜਿਹੜਾ ਉਹ ਝਾੜ ਦੇਊਗੀ। ਜਦ ਕਿ ਆਪਾਂ ਯੂਰੀਏ ਤੇ ਹੀ ਜ਼ੋਰ ਦੇ ਕੇ ਰੱਖਦੇ ਹਾਂ, ਨਾਈਟ੍ਰੋਜਨ ਦੀ ਮਾਤਰਾ ਨੂੰ ਪੂਰੇ ਵਧਾ ਕੇ ਰੱਖਦੇ ਹਾਂ, ਉਹ ਵੀ ਕੀ ਹੈ, ਫਸਲ ਜਿਹੜੀ ਆ ਉਹ ਨੁਕਸਾਨ ਹੋ ਜਾਂਦਾ, ਜ਼ਿਆਦਾ ਰੋਗ ਲੱਗ ਜਾਂਦੇ ਨੇ, ਜ਼ਿਆਦਾ ਕੱਦ ਕਰ ਜਾਂਦੀ ਹੈ ਤੇ ਬੱਲੀ ਤੇ ਜ਼ੋਰ ਨਹੀਂ ਦਿੰਦੀ, ਡਿੱਗ ਪੈਂਦੀ ਆ ਕਈ ਵਾਰੀ ਜਦੋਂ ਫਲ ਆਉਣ ਦੀ ਟਾਈਮ ਹੁੰਦਾ। ਇਸ ਕਰਕੇ ਫਸਲ ਨੂੰ ਜਿਹੜੇ ਤੱਤਾਂ ਦੀ ਲੋੜ ਆ ਉਹੀ ਦਿੱਤੇ ਜਾਣ। ਅੱਜ ਕੀ ਆਪਾਂ NPK, potash, zinc, boron ਤੇ ਤੇਲੇ ਵਾਲੀ ਸਪਰੇਅ ਕਰ ਰਹੇ ਹਾਂ। ਅੱਜ ਕੀ ਆ, ਫਰਵਰੀ ਚੱਲ ਰਹੀ ਹੈ, ਮੌਸਮ ਹੈ ਜਿਹੜਾ ਉਹ ਤੱਤਾ ਠੰਡਾ ਹੋ ਰਿਹਾ। ਤੱਤੇ ਠੰਡੇ ਹੋਣ ਕਾਰਨ ਸਪਰੇਅ ਹੈ ਜਿਹੜੀ ਉਹ ਬਣਦੀ ਹੈ, ਫਸਲ ਸਟ੍ਰੈਸ ਲੈ ਜਾਂਦੀ ਹੈ।
ਇਹ ਸਪਰੇਅ ਨਾਲ ਕੀ ਆ, ਫਸਲ ਜਿਹੜੀ ਆ ਸਟ੍ਰੈਸ ਫਰੀ ਹੋ ਜੂ, ਦਾਣੇ ਵਧੀਆ ਪੈਣਗੇ, ਜਿਹੜੀ ਮਰੋੜੀ ਪੈਂਦੀ ਹੈ ਉਹ ਵੀ ਹਟੂਗੀ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਸਪਰੇਅ ਹੈ ਜਿਹੜੀ ਕੀਤੀ ਜਾਵੇ, ਝਾੜ ਆ ਜਿਹੜਾ ਉਹ ਵਧੀਆ ਦੇਊਗੀ। ਇਹ ਸਿਰਫ ਨਿਊਟ੍ਰੀਐਂਟ ਤੱਤ ਨੇ ਇਹਦੇ ਵਿੱਚ, ਸਪਰੇਅ ਦੇ ਵਿੱਚ ਕੇਲੇ ਵਾਲੀ ਹੈ, ਪੋਟਾਸ਼ ਆ, ਜ਼ਿੰਕ ਆ, ਬੋਰਨ ਆ, ਲੋੜੀਂਦੇ ਤੱਤ ਹੀ ਨੇ ਫਸਲ ਨੂੰ ਜਿਹੜੇ ਚਾਹੀਦੇ ਨੇ। ਪਹਿਲਾਂ ਕੀ ਹੈ, ਲਗਾਤਾਰ ਠੰਡ ਪੈਂਦੀ ਹੁੰਦੀ ਸੀ, ਫਸਲ ਦਾ ਜਿਹੜਾ ਮੇਨਟੇਨ ਹੈ ਜਿਹੜਾ ਟੈਂਪਰੇਚਰ ਉਹ ਰਹਿੰਦਾ ਹੁੰਦਾ ਸੀ। ਹੁਣ ਕੀ ਹੈ, ਫਰਵਰੀ ਦੇ ਵਿੱਚ ਵੀ ਸੂਰਜ ਆ ਜਿਹੜਾ ਪੂਰਾ ਹਾਈ ਹੋ ਰਿਹਾ, ਗਰਮੀ ਆ ਜਾਂਦੀ ਹੈ, ਅਗਲੇ ਦਿਨ ਐਂ ਤਾਂ ਸਰਦੀ ਹੋ ਜੇ, ਟੈਂਪਰੇਚਰ ਆ ਜਿਹੜਾ ਉਹ ਵੀ ਗਰਮ ਸਰਦ ਕਰਦਾ, ਫਸਲਾਂ ਨੂੰ ਪ੍ਰਭਾਵਿਤ ਕਰਦਾ। ਇਹ ਹੋਇਆ ਸਿਰਫ ਗਲੋਬਲ ਵਾਰਮਿੰਗ ਕਰਕੇ, ਦਰਖਤਾਂ ਦੀ ਘਾਟ ਕਰਕੇ ਹੀ ਨੁਕਸਾਨ ਝੱਲਣੇ ਪੈ ਰਹੇ ਨੇ। ਜੇਕਰ ਆਪਾਂ ਵੱਧ ਤੋਂ ਵੱਧ ਦਰਖਤ ਲਗਾਈਏ, ਟੈਂਪਰੇਚਰ ਆ ਉਹਨੂੰ ਮੇਨਟੇਨ ਕੀਤਾ ਜਾਵੇ, ਉਹ ਫਸਲਾਂ ਵਾਸਤੇ ਵੀ ਠੀਕ ਹੈ, ਸਾਰੇ ਜਾਨੀ ਮਾਨੀ ਸਾਰਿਆਂ ਵਾਸਤੇ ਹੀ, ਨੇਚਰ ਵਾਸਤੇ ਠੀਕ ਹੈ ਦਰਖਤ ਨੇ ਜਿਹੜੇ। ਕਿਤੇ ਕੀ ਆ, ਗਰਮੀ ਹੋ ਰਹੀ ਹੈ, ਹੜ੍ਹ ਆ ਰਹੇ ਨੇ, ਦੇਖਣ ਨੂੰ ਤਾਂ ਕਾਫੀ ਕੁਛ ਮਿਲ ਰਿਹਾ ਪਰ ਸਿਰਫ ਦਰਖਤਾਂ ਕਾਰਨ ਹੀ। ਚਲੋ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਮੇਂ ਅਨੁਸਾਰ ਫਸਲ ਤੇ ਸਪਰੇਅ ਕੀਤਾ ਜਾਵੇ, ਲੋੜੀਂਦੇ ਤੱਤ ਦਿੱਤੇ ਜਾਣ, ਫਿਰ ਹੀ ਝਾੜ ਆ ਜਿਹੜਾ ਵਧੀਆ ਮਿਲੂਗਾ। ਸਤਿ ਸ੍ਰੀ ਅਕਾਲ ਜੀ।